ਮੰਮੀ ਕੀ ਕਰੀ ਜਾਂਦੇ?
ਕੁਛ ਨਹੀਂ ਪੁੱਤ, ਆ ਘੱਟਾ ਘੁੱਟਾ ਪਿਆ ਸੀਗਾ ਤੇ ਮੈਂ ਕਿਹਾ ਚੱਲ ਸਾਫ਼ ਕਰ ਲੈਣੀ ਆ। ਤੂੰ ਕਿੱਥੋਂ ਆਇਆ ਵਾ?
ਬਹਿ ਜਾਓ। ਮੈਂ ਕੱਖ ਨਹੀਂ, ਬਾਹਰੋਂ ਆਇਆ ਸੀ ਤੇ ਮੈਂ ਗੱਲ ਪੁੱਛਣੀ ਸੀ, ਤੇ ਰੱਖੜੀ ਦੀ ਤਿਆਰੀ ਆ?
ਹਾਂ ਹਾਂ, ਆਹੋ ਤੇ ਹੋਰ ਰੱਖੜੀ ਦੀ ਤਿਆਰੀ ਆ ਕਿ ਦੱਸ, ਸੌ ਸੁਖਣਾ ਦਾ ਮੇਰਾ ਵੀਰ ਆ ਕੱਲਾ ਕੱਲਾ, ਤੇ ਜਾਣਾ ਨੀ ਰੱਖੜੀ ਬੰਨਣ ਮੈਂ?
ਹੂੰ। ਤੇ ਨਾਲ ਕਿਹਨੇ ਜਾਣਾ ਤੁਹਾਡੇ?
ਤੂੰ ਚੱਲ ਜੀ ਨਾਲ, ਤੂੰ ਨੀ ਜਾਣਾ?
ਮੈਂ ਨਹੀਂ ਜਾਣਾ, ਮੇਰੇ ਕੋਲ ਨਹੀਂ ਗੱਲਾਂ ਕਰਾਈ ਜਾਂਦੀਆਂ ਹੋਰ।
ਕਿਉਂ? ਹਾਏ ਹਾਏ, ਵੀ ਹੁਣ ਕਿਹੜਾ ਆਪਾਂ ਰਹਿਣ ਜਾਣਾ ਵਾ?
ਚੱਲ ਮੈਂ ਤੇ ਹੋਇਆ ਵਾਂ, ਤੇ ਹੁਣ ਬਾਪੂ ਨੂੰ ਲੈ ਜੀ।
ਹਾਂ, ਚੱਲ ਪਾਪਾ ਤੇਰੇ ਨੂੰ ਤਾਂ ਮੈਂ ਲੈ ਜਾਊਂਗੀ, ਪਰ ਮੇਰੀ ਇੱਕ ਗੱਲ ਸੁਣ, ਵੀਰ ਤੇਰਾ ਕਿੰਨਾ ਪਿਆਰ ਕਰਦਾ ਵਾ ਸਾਇਰਸ, ਹੈ ਮੇਲਾ ਵੀ ਜਾ ਕੇ ਉਹਨੂੰ ਘੜੀ ਦੀ ਘੜੀ।
ਉਹ ਨਹੀਂ ਗੱਲ, ਚੱਲ ਪਾਪਾ ਨਹੀਂ ਗਏ ਤੇ ਨਾਲ ਤੁਹਾਡੇ ਚੱਲ ਜਾਣਗੇ।
ਹਾਂ ਹਾਂ, ਚੱਲ ਕੋਈ ਗੱਲ ਨਹੀਂ, ਪਰ ਐਡਾ ਮਨ ਥੋੜੀ ਚੁੱਕ ਲਈਦਾ ਹੁੰਦਾ। ਹੁਣ ਤੇਰੀ ਮਾਮੀ ਆਪ ਹੀ ਸਾਡੇ ਘਰ ਆਈ ਆ ਨਾ, ਵੇਖਾਂ ਹਾਂ ਕਿੰਨਾ ਸਮਾਨ ਲਈ ਖਾਣ ਵਾਸਤੇ, ਨਾਲੇ ਪੰਜ ਸੌ ਰੁਪਇਆ ਤੈਨੂੰ ਦੇ ਕੇ ਗਈ।
ਉਹ ਦਿਲੋਂ ਨਹੀਂ ਗਈ ਆਈ, ਮੈਨੂੰ ਪਤਾ ਵਾ। ਤੇ ਤੁਸੀਂ ਤੇ ਪਾਪਾ ਜਾ ਕੇ ਹੋਇਓ, ਮੈਂ ਨਹੀਂ ਗਾ ਜਾਣਾ।
ਨਾ ਤੂੰ ਕਿਹੜਾ ਮਾਮੀ ਦੇ ਦਿਲ 'ਚ ਵੜ ਕੇ ਵੇਖਿਆ ਸੀ?
ਤੇ ਨਾਲੇ ਪਾਪਾ ਨੂੰ ਪਤਾ ਲੱਗ ਜੂਗਾ ਕੀ ਆ ਤੇ ਕੀ ਨਹੀਂ।
ਲੈ ਐਵੇਂ ਨਾ ਮਾਰਿਆ ਕਰ ਗੱਲਾਂ, ਠੀਕ ਵਾ ਨਾ? ਹੋਰ ਗੱਲਾਂ ਕਰਦਾ ਰਹਿੰਦਾ ਪੁੱਠੀਆਂ ਸਿੱਧੀਆਂ ਜੀਆਂ। ਨਾ ਤੈਨੂੰ ਕੀ ਪਤਾ ਵਾ ਮਾਮੀ ਕਿੱਦਾਂ ਆਈ ਤੇ ਕਿੱਦਾਂ ਨਹੀਂ ਆਈ? ਤੂੰ ਤੇ ਨਿਆਣਾ ਵਾ ਤੇ ਨਿਆਣਾ ਬਣ ਕੇ ਰਿਹਾ ਕਰ, ਬਹੁਤੀਆਂ ਗੱਲਾਂ ਨਾ ਕਰਿਆ ਕਰ।
ਉਹ ਨਿਆਣਾ ਨਹੀਂ, ਜਦੋਂ ਕੰਮ ਹੀ ਉਹੋ ਜਿਹੇ ਕਰਨੇ ਫਿਰ ਕੀ ਕਰਾਂ ਮੈਂ?
ਚੱਲ ਕੋਈ ਗੱਲ ਨਹੀਂ, ਜੇ ਉਹਨੇ ਵਾਧਾ ਘਾਟਾ ਕੀਤਾ ਤੇ ਆਪੇ ਸਾਡੇ ਘਰ ਆਈ ਆ। ਪਹਿਲਾਂ ਤੇ ਮੇਰਾ ਇਰਾਦਾ ਨਹੀਂ ਕੋਈ ਜਾਣ ਦਾ ਰੱਖੜੀ ਤੇ, ਪਰ ਹੁਣ ਜਦੋਂ ਮੇਰਾ ਵੀਰ ਘਰ ਆਇਆ ਹੈ, ਮੈਨੂੰ ਕਹਿ ਕੇ ਗਏ ਦੋਵੇਂ ਜੀ, ਤੇ ਕਿੱਦਾਂ ਨਾ ਜਾਵਾਂ ਹੁਣ ਮੈਂ ਰੱਖੜੀ ਲੈ ਕੇ?
ਹੂੰ। ਨਹੀਂ ਮੰਮੀ, ਮੈਂ ਤਾਂ ਨਹੀਂ ਜਾਣਾ, ਤੇ ਪਾਪਾ ਨੂੰ ਲੈ ਜਾਇਓ, ਗੱਲ ਦਾ ਗੁੱਸਾ ਨਾ ਹੁਣ ਕਰਿਓ।
ਵੇ ਕਿੱਡਾ ਪੱਕਾ ਹੋ ਗਿਆ ਵਾ, ਮੈਂ ਨੀ ਗਾ ਜਾਣਾ। ਤੇ ਸਾਇਰਸ ਨੇ ਮੈਨੂੰ ਜਾਂਦਿਆਂ ਪੁੱਛਣਾ ਵੀ ਭੂਈ ਆਇਆ ਕਿਉਂ ਨਹੀਂ ਉਹਦੇ ਫੇਰ।
ਉਹ ਕਿਉਂਕਿ ਸਕੂਲੇ ਗਿਆ, ਕੰਮ ਬੜਾ ਵਾ, ਪੇਪਰ ਹੋਣ ਡੇ ਉਹਦੇ।
ਹੂੰ, ਉਹਦੇ ਹੁਣ ਪੱਕਾ ਹੋ ਗਿਆ ਵੀ ਮੈਂ ਨਾਨਕੇ ਨਹੀਂ ਜਾਣਾ।
ਪੱਕਾ ਨੀ ਗਾ ਹੋਇਆ, ਮੈਨੂੰ ਪਤਾ ਜੇ ਮੈਂ ਗਿਆ ਤੇ ਗੱਲ ਫੇਰ ਨਾ ਕੋਈ ਹੋਣੀ ਹੋਣੀ ਉੱਥੇ।
ਹੂੰ, ਲੈ ਐਵੇਂ ਡਰੀ ਜਾਂਦਾ, ਗੱਲ ਹੋਣੀ ਉੱਥੇ ਕੋਈ ਨਾ ਕੋਈ। ਚੱਲ ਕੋਈ ਨਹੀਂ, ਨਹੀਂ ਜੀ ਕਰਦਾ ਤੇ ਨਾ ਜਾ, ਪੜ੍ਹ ਆਪਣਾ ਧਿਆਨ ਦੇ ਨਾਲ, ਠੀਕ ਵਾ ਨਾ?
ਆ ਮੈਂ ਵੇਖ ਲਾਂ ਫਿਰ ਸਕੂਲ ਦੇ ਕੰਮ।
ਆਹੋ, ਮੈਂ ਤੇ ਜਾਣਾ ਹੀ ਜਾਣਾ, ਮੇਰਾ ਤੇ ਭਰਾ ਵਾ, ਮੇਰੇ ਥੋੜੇ ਛੁੱਟ ਸਕਦੇ ਪੇਕੇ। ਤੂੰ ਨਾ ਜਾ, ਤੇਰੇ ਗਿਆ ਨਾ ਸਰ ਜਾਣਾ, ਮੇਰੇ ਗਿਆ ਨਹੀਂ ਸਰਨਾ।
ਤੇ ਮੈਂ ਕਿਹੜਾ ਕਿਹਾ ਪੱਕੇ ਛੱਡਣੇ ਆ, ਕੋਈ ਨਾ ਤੁਸੀਂ ਰੱਖੋ ਆਪਣਾ ਤੇ ਪਾਪਾ ਨੂੰ ਲੈ ਜਿਓ।
ਚੱਲ ਕੋਈ ਨਹੀਂ, ਮੈਂ ਲੈ ਜਾਊਂਗੀ ਪਾਪਾ ਨੂੰ।
ਹੂੰ।
ਕਰ ਲਾ ਤੂੰ ਕੰਮ ਆਪਣਾ।
ਠੀਕ।
ਆਹੋ, ਪੜ੍ਹ ਲਾ ਹੁਣ, ਪੇਪਰ ਆਉਣ ਵਾਲੇ ਤੇਰੇ।
ਉਹੀ ਲੱਗਾ ਕਰਨ।
ਜਦੋਂ ਮਰਜ਼ੀ ਬਾਹਰ ਜਾ ਕੇ ਡਹਿ ਪੈਂਦਾ ਖੇਡਣ ਨਿਆਣਿਆਂ ਦੇ ਨਾਲ। ਕਿੱਡਾ ਪੱਕਾ ਹੋ ਗਿਆ ਵਾ ਵੀ ਮੈਂ ਨਹੀਂ ਹੁਣ ਨਾਨਕੇ ਜਾਣਾ। ਗੱਲ ਵੀ ਤੇ ਸੱਚੀ ਆ, ਵਿਚਾਰੇ ਦੀ ਰੋਟੀ ਤੱਕ ਨਾਲ ਛੱਡੀ ਸੀ ਮਾਮੀ ਨੇ। ਐਦਾਂ ਦੀ ਮਾਮੀ ਤੇ ਰੱਬਾ ਕਿਸੇ ਨੂੰ ਨਾ ਦਵੀਂ। ਨਿਆਣੇ ਵਿਚਾਰੇ ਭੱਜ ਭੱਜ ਜਾਂਦੇ ਨਾਨਕਿਆਂ ਨੂੰ, ਤੇ ਮੇਰੇ ਨਿਆਣੇ ਦਾ ਤੇ ਮੋਹ ਹੀ ਚੁੱਕਿਆ ਗਿਆ ਵੀ ਮੈਂ ਜਾਣਾ ਹੀ ਨਹੀਂ ਹੁਣ ਉੱਥੇ। ਚੱਲ ਕੋਈ ਗੱਲ ਨਹੀਂ, ਮੈਨੂੰ ਤਾਂ ਜਾਣਾ ਹੀ ਪੈਣਾ ਵਾ, ਮੇਰਾ ਤੇ ਭਰਾ ਵਾ, ਭਤੀਆ ਵਾ, ਇੰਨਾ ਮੇਰੇ ਨਾਲ ਕਰਦੇ ਆ। ਰੱਖੜੀ ਬੰਨਣ ਜਾਊਂਗੀ ਚਾਈ ਚਾਈ ਮੈਂ ਤੇ। ਚੱਲ ਮਨਜਿੰਦਰ ਨਾਲ ਸਲਾਹ ਕਰਨੀ ਆ ਵੀ ਕੀ ਲੈ ਕੇ ਜਾਣਾ ਉੱਥੇ।
ਚੱਲ ਯਾਰ, ਅੱਡੇ ਨੂੰ ਜਾਣਾ ਸੀ ਮੈਂ, ਕੋਈ ਮਾੜਾ ਮੋਟਾ ਸਮਾਨ ਘਰ ਦਾ ਉਹ ਲਿਆਉਣਾ ਜਾ ਕੇ।
ਕਿੱਧਰ ਦੀ ਤਿਆਰੀ ਹੋਣ ਡਈ ਆ ਤੁਹਾਡੀ?
ਅੱਡੇ ਨੂੰ ਚੱਲਿਆ ਯਾਰ ਦਸ ਮਿੰਟ।
ਅੱਡੇ ਤੇ ਕੀ ਲੈਣ ਚੱਲੇ ਜੇ?
ਹਾਂ, ਉਹ ਘਰ ਸੌਦਾ ਪਤਾ ਨਹੀਂ, ਪਰ ਮੈਂ ਚੱਲ ਆਉਂਦੇ ਮਾੜਾ ਮੋਟਾ।
ਅੱਛਾ ਚੱਲ ਦੋ ਕੁ ਚੀਜ਼ਾਂ ਹੈਗੀਆਂ, ਮੈਂ ਵੀ ਲਿਖ ਦੇਣੀ ਤੁਹਾਨੂੰ।
ਚੱਲ ਲੈਦੇ ਲੈਦੇ।
ਆਹ ਪਹਿਲਾਂ ਇੱਥੇ ਬਹੁ ਹਾਂ ਮੇਰੇ ਲਾਗੇ।
ਹਾਂ ਦੱਸ।
ਮੈਂ ਹੈਂ ਵੀ ਰੱਖੜੀ ਆਉਣ ਡਈ ਆ ਸੁੱਖ ਨਾਲ, ਤੇ ਤੁਸੀਂ ਤੇ ਜਾਓਗੇ ਨਾ ਮੇਰੇ ਨਾਲ?
ਹੂੰ ਯਾਰ ਜਾਣ ਨੂੰ ਮੇਰਾ ਵੀ ਨਹੀਂ ਕਰਦਾ
ਤੁਸੀਂ ਨਾ ਹੁਣ ਏਦਾਂ ਕਰੋ, ਵੇਖ ਲਓ ਫਿਰ ਅੱਗੇ ਉਹਦੇ ਨੇ ਮੈਨੂੰ ਮਨਾ ਕਰਤਾ ਵਾ, ਉਹਦੇ ਤੇ ਏਡਾ ਪੱਕਾ ਹੋਇਆ ਵਾ, ਮੰਮੀ ਆਂਦਾ ਮੈਂ ਨਹੀਂ ਜਾਣਾ, ਜੋ ਮਰਜ਼ੀ ਹੋ ਜੇ।
ਹੈਂ। ਚੱਲ ਕੋਈ ਗੱਲ ਨੀ ਗੀ, ਇੰਨੀ ਨਿੱਘ ਦੀ ਰਿਸ਼ਤੇਦਾਰੀ ਆ, ਜਾਣਾ ਹੀ ਪੈਣਾ, ਕੋਈ ਗੱਲ ਨਹੀਂ।
ਹੁਣ ਦੋਵੇਂ ਜੀ ਆਪ ਚੱਲ ਕੇ ਸਾਡੇ ਘਰ ਆਏ ਆ, ਹੈਂ ਹੁਣ ਤੇ ਨਹੀਂ ਤੁਹਾਨੂੰ ਕੁਛ ਕਹਿਣਾ ਚਾਹੀਦਾ।
ਆਹੋ।
ਚੱਲ ਅੱਗੇ ਤਾਂ ਤੁਹਾਨੂੰ ਮੌਕਾ ਮਿਲ ਗਿਆ ਸੀਗਾ ਵੀ ਉਹ ਆਏ ਨਹੀਂ ਉਦੋਂ ਤੇ ਕਿੰਨੀਆਂ ਮੈਨੂੰ ਗੱਲਾਂ ਕੀਤੀਆਂ, ਹੁਣ ਤੇ ਆ ਗਏ ਆ ਨਾ, ਹੁਣ ਕਾਹਦੀ ਗੱਲ ਵਾ?
ਹੂੰ
ਹੁਣ ਤੇ ਰੱਖੜੀ ਲੈ ਕੇ ਮੇਰੇ ਨਾਲ ਚੱਲੋਗੇ ਨਾ?
ਪਰ ਪਰ ਜੀਵਨ ਜਿਸ ਤਰ੍ਹਾਂ ਦੀ ਉਹਦੇ ਨੇ ਮੈਨੂੰ ਤੁਹਾਡੀਆਂ ਗੱਲਾਂ ਦੱਸੀਆਂ ਸੀ ਨਾ, ਵੰਡ ਨੂੰ ਜੀ ਨਹੀਂਗਾ ਮੇਰਾ ਉੱਥੇ ਕਰਦਾ। ਤੇ ਪਰ ਇਹ ਆ ਵੀ ਚਲੋ ਹੁਣ ਤੁਹਾਡੇ ਕਰਕੇ ਜਾਣਾ ਪੈਣਾ ਵਾ, ਠੀਕ ਨਹੀਂ? ਲੋਕੀ ਨਾ ਉੱਤੋਂ ਤੋਂ ਮੋਹ ਤੇ ਉਹ ਕਰਦੇ ਆ, ਢਿੱਡੋਂ ਅੱਜ ਕੱਲ ਕੋਈ ਕਿੰਨਾ ਖੁਸ਼ ਨਹੀਂਗਾ।
ਚੱਲ ਮੇਰਾ ਭਰਾ ਤੇ ਕਰਦਾ ਵਾ ਨਾ, ਭਤੀਆ ਵੀ ਵੇਖਾ ਮੇਰਾ ਕਿੰਨਾ ਕਰਦਾ ਵਾ, ਹੈਂ।
ਹੈਂ
ਹੁਣ ਉਹ ਬਗਾਨੀ ਆ ਤੇ ਕੀ ਕਰੀਏ ਉਹਦਾ ਇਲਾਜ? ਉਹਨੂੰ ਹੁਣ ਦਿਲੋਂ ਹੈ ਨਹੀਂ ਆ, ਉਹਦਾ ਖੂਨ ਦਾ ਰਿਸ਼ਤਾ ਨਹੀਂ ਨਾ। ਆਪਣੇ ਭਤੀਜੇ ਭਤੀਜੀਆਂ ਨਾਲ ਪਤਾ ਕਿੰਨਾ ਕਰਦੀ ਆ, ਭੱਜ ਭੱਜ ਜਾਂਦੀ ਉੱਥੇ, ਕਿੱਦਾਂ ਉਹਨਾਂ ਨੂੰ ਸੱਦਦੀ ਆ, ਕਿੱਦਾਂ ਉਹਨਾਂ ਦੀ ਸੇਵਾ ਕਰਦੀ ਆ।
ਆਹੋ। ਹੂੰ
ਉਹੋ ਹੀ ਗੱਲ ਵਾ ਨਾ, ਫਿਰ ਸਾਨੂੰ ਬਗਾਨੇ ਸਮਝਦੀ ਆ ਨਾ।
ਉਹਨਾਂ ਦੇ ਦਹੀਂ ਤੋਂ ਬਿਨਾਂ ਰੋਟੀ ਨਹੀਂ ਦਿੰਦੀ।
ਸਹੀ ਆ, ਪਰ ਉਹਦੇ ਦਾ ਦੋਸਤ ਵਾ, ਉਹ ਕਹਿੰਦਾ ਮੇਰੀ ਮਾਮੀ ਮੇਰੇ ਨਾਲ ਇੰਨਾ ਕਰਦੀ ਆ ਨਾ ਵੀ ਗੱਲ ਨਹੀਂ ਕਰਨ ਵਾਲੀ।
ਹੈਂ ਉਹ ਇਸ ਤਰ੍ਹਾਂ ਹੀ ਲੋਕੀ ਬਥੇਰਾ ਕਰਦੇ ਆ, ਪਰ ਇੱਧਰ ਹੀ ਗੋਲੀ ਵੱਜੀ ਆ, ਪਤਾ ਨੀ ਇਹਨੂੰ ਕੀ ਹੁੰਦਾ, ਜਦ ਐਡਾ ਬੂਥਾ ਬਣਾ ਲੈਂਦੀ ਆ।
ਹਮ। ਆਪਾਂ ਤਾਂ ਉਹਨੂੰ ਬਗਾਨੀ ਸਮਝਿਆ ਨਹੀਂ, ਮੈਂ ਤਾਂ ਉਹਨੂੰ ਆਪਣੀ ਭਰਜਾਈ ਵੀ ਚੱਲ ਮੇਰੇ ਭਰਾ ਨਾਲ ਵਿਆਹੀ ਆ, ਉਹ ਕੋਈ ਬਗਾਨੀ ਥੋੜੀ ਆ। ਹੈਂ ਜੇ ਇੱਕ ਗੱਲ ਸਮਝੀ ਜਾਵੇ ਤੇ ਭਰਜਾਈ ਮਾਵਾਂ ਵਰਗੀ ਹੁੰਦੀ ਆ।
ਉਹ ਜੀਵਨ ਦੱਸਾਂ ਕੀ ਗੱਲ ਹੁੰਦੀ ਹੈ, ਮੇਰੀ ਗੱਲ ਸੁਣ। ਉਹ ਤਾਂ ਗੱਲ ਤੇਰੀ ਠੀਕ ਵਾ, ਪਰ ਇਹ ਆ ਵੀ ਉਹਦੇ ਮਨ 'ਚ ਇੱਜ਼ਤ ਨਹੀਂ ਸਾਡੇ ਬਦਲੇ।
ਚੱਲ ਕੋਈ ਗੱਲ ਨਹੀਂ, ਨਹੀਂ ਨਾ ਇੱਜ਼ਤ ਕਰਦੀ, ਆਪੇ ਕਿਤੇ ਨਾ ਕਿਤੇ ਤੇ ਉਹਨੂੰ ਧੱਕਾ ਲੱਗੂਗਾ ਨਾ, ਕਿਤੇ ਕਿਤੇ ਉਹਦੇ ਨਾਲ ਗਈ ਨਾ ਏਦਾਂ ਹੋਊਗਾ ਤੇ ਆਪੇ ਉਹਨੂੰ ਵੀ ਸੋਝੀ ਆ ਜਾਊਗੀ ਵੀ ਧੀਆਂ ਆਈਆਂ ਨਾ ਘਰ 'ਚ ਬਦਸਲੂਕੀ ਕਰੀਏ ਤੇ ਕੀ ਹੁੰਦਾ ਵਾ, ਕਿੱਦਾਂ ਦਿਲ ਤੇ ਬੀਤਦੀ ਆ।
ਹੈਂ ਉਹ ਤੇ ਗੱਲ ਵਾ।
ਠੀਕ ਆ ਨਾ?
ਹੂੰ ਹੂੰ ਹੂੰ
ਹੁਣ ਮੇਰਾ ਵੀਰ ਘਰ ਆਇਆ, ਮੈਨੂੰ ਕਹਿ ਕੇ ਗਿਆ ਇੰਨੀ ਵਾਰੀ ਵੀ ਭੈਣ ਰੱਖੜੀ ਤੇ ਜ਼ਰੂਰ ਆਈ।
ਜੀਵਨ ਮੇਰੀ ਗੱਲ ਸੁਣ, ਤੂੰ ਵੀ ਕਿਸੇ ਦੀ ਕੁੜੀ ਆ, ਤੂੰ ਮੇਰੀ ਭੈਣ ਨਾਲ ਕਿਤਨਾ ਕਰਨੀ ਆ? ਹੈਂ
ਦੱਸ, ਉਹ ਤਾਂ ਘਰ ਦੀ ਧੀ ਆ, ਹੈਂ ਇਹ ਥੋੜੀ ਗੱਲ ਵਾ, ਘਰ ਦੀਆਂ ਧੀਆਂ ਦੀ ਇੱਜ਼ਤ ਕਰਨੀ ਚਾਹੀਦੀ ਆ, ਮਾਲਕ ਬਹੁਤਾ ਦਿੰਦਾ ਵਾ।
ਗੱਲ ਇਹ ਆ ਨਾ ਵੀ ਉਹ ਵਿਚਾਰੀਆਂ ਕਿਹੜੀਆਂ ਰੋਜ਼ ਤੁਰੀਆਂ ਵਾ, ਸਹੀ ਸ਼ਮਾਈ ਤੇ ਕਹਿੰਦੇ ਇੱਕ ਦੂਜੇ ਕੋਲ ਜਾਣਾ ਹੁੰਦਾ ਅੱਜ ਕੱਲ੍ਹ।
ਨਾਲੇ ਨਾ ਪੇਕਿਆਂ ਦਾ ਮਾਣ ਹੀ ਹੁੰਦਾ ਵਾ।
ਤੇ ਜੇ ਉਹੋ ਤੇ ਗੱਲ ਵਾ ਨਾ।
ਹੋਰ ਕੀ, ਹੋਰ ਸਾਡੀਆਂ ਚੀਜ਼ਾਂ ਦੀ ਭੁੱਖੀ ਤੇ ਨਹੀਂ ਗਈ ਉਹ।
ਆਹ
ਜੇ ਅਸੀਂ ਆਈ ਦੀ ਇੱਜ਼ਤ ਕਰਨੇ ਆ, ਇੱਕ ਦਿਨ ਅਸੀਂ ਪਕੌੜੇ ਕੱਢ ਲੈਨੇ ਆ, ਰੋਟੀ ਪਾਣੀ ਬਣਾ ਲੈਨੇ ਆ, ਤੇ ਉਹਦਾ ਮੁੜ ਕੇ ਸਾਲ ਲੰਘ ਜਾਂਦਾ ਉਹਦੇ ਨਾਲ ਹੀ।
ਉਸ ਤਰ੍ਹਾਂ ਵੇਖ ਲਾ, ਮਜਾਜ ਮਾਸਾ ਨੇ ਕਿ ਦੋਵੇਂ ਜੀ ਮੁਲਾਜ਼ਮ ਆ।
ਨਹੀਂ ਨਹੀਂ, ਤੁਹਾਡੀ ਭੈਣ ਦੀ ਰੀਸ ਹੀ ਕੋਈ ਨੀ ਗੀ, ਬਹੁਤ ਚੰਗੇ ਆ ਦੋਵੇਂ ਜੀ।
ਹੈਂ ਵੇਖ ਲਾ ਉਦਣ ਆਏ ਸੀ।
ਚੱਲ ਇੱਕ ਪਾਸਿਓਂ ਤਾਂ ਮੈਨੂੰ ਹੈ ਨਾ ਵੀ ਮੇਰੀ ਨਨਾਣ ਮੇਰੇ ਨਾਲ ਇੰਨਾ ਕਰਦੀ ਆ, ਠੀਕ ਆ ਨਾ?
ਹੈਂ ਆਹੋ।
ਚੱਲ ਕੋਈ ਗੱਲ ਨਹੀਂ।
ਜੀਵਨ ਇੱਕ ਗੱਲ ਵਾ, ਆਪ ਚੰਗੇ ਤੇ ਜੱਗ ਚੰਗਾ, ਠੀਕ ਹੈ? ਜੇ ਤੂੰ ਆਣ ਕੇ ਮੱਥੇ ਵੱਟ ਪਾਏਂਗਾ, ਉਹਨਾਂ ਮੇਰੇ ਲਾਗੇ ਬਹਿ ਖਲੋ ਕੇ ਤੇ ਗਾਂਹ ਜਾਣਾ, ਠੀਕ ਨੀ?
ਨਹੀਂ ਨਹੀਂ, ਮੈਂ ਮੱਥੇ ਵੱਟ ਕਿਉਂ ਪਾਉਣਾ ਦੱਸ?
ਆਹੋ।
ਮੇਰੀ ਨਨਾਣ ਭੈਣਾਂ ਵਰਗੀ, ਮੈਂ ਕੋ ਮੱਥੇ ਵੱਟ ਪਾਉਂਗੀ? ਤੇ ਮੇਰੀ ਗੱਲ ਸੁਣੋ, ਤੇ ਫਿਰ ਕੀ ਲੈ ਕੇ ਜਾਣਾ ਵਾ ਉੱਥੇ?
ਹਾਂ, ਉਹ ਯਾਰ ਕੋਈ ਗੱਲ ਨੀ ਗੀ, ਜਿਸ ਤਰ੍ਹਾਂ ਤੂੰ ਕਹੇਂਗੀ ਨਾ ਉਸ ਤਰ੍ਹਾਂ ਕਰ ਲਾਂਗੇ, ਠੀਕ ਆ?
ਚਲੋ ਠੀਕ ਆ ਫਿਰ।
ਤੂੰ ਨਾ ਫੇਰ ਕਰੀ ਕਿਸੇ ਗੱਲ ਦਾ, ਤੂੰ ਟੌਰ ਨਾ ਰੱਖੜੀ ਬੰਨਣਾ, ਤੂੰ ਜਾਈ।
ਹਾਂ ਚਲੋ ਆਓ ਫਿਰ, ਤੁਹਾਨੂੰ ਮੈਂ ਲਿਖਦਾ ਸਮਾਨ ਥੋੜਾ ਲਿਆ ਦੋ ਜਾ ਕੇ।
ਠੀਕ ਆ, ਆ ਆ ਜਾ ਆ।
ਕੀ ਕਰਨ ਡੇ ਬੈਠੇ?
ਕਰਨਾ ਕੀ ਆ, ਆ ਕੱਪੜੇ ਧੋਤੇ ਸੀ ਤੇ ਮੈਂ ਕਿਹਾ ਇੱਥੇ ਪਾ ਦਿੰਨੀ ਸੁੱਕਣੇ, ਪੱਖਾ ਚਲਾ ਦਿੰਨੀ ਆ ਉੱਤੇ, ਸੁੱਕ ਜਾਣਗੇ ਸਵੇਰ ਤੱਕ।
ਅੱਛਾ। ਹੂੰ, ਠੀਕ ਠੀਕ ਆ। ਤੇ ਹੋਏ ਭੂਆ ਕੋ?
ਆਹੋ, ਹੋ ਆਏ ਭੂਆ ਕੋ।
ਠੀਕ ਠੀਕ ਆ।
ਤੂੰ ਅੱਤ ਚੁੱਕੀ ਸੀ ਵੀ ਜਾਓ ਜਾਓ, ਤੇ ਜਾਣਾ ਸੀ ਫਿਰ।
ਆਹੋ, ਤੇ ਤੁਸੀਂ ਮਤਲਬ ਨੂੰ ਗਏ, ਤੁਹਾਡਾ ਕਿਹੜਾ ਦਿਲ ਕਰਨ ਡਿਆ ਜਾਣ ਦਾ ਉੱਥੇ?
ਆ ਮਤਲਬ ਤੇ ਜਾਂਦੇ ਹੀ ਨਿਕਲ ਗਿਆ ਸਾਡਾ। ਵੇ ਨਾਲੇ ਮੇਰੀ ਸੁਣ ਗੱਲ, ਤੂੰ ਤਾਂ ਮੈਨੂੰ ਕਹਿਣ ਡਿਆ ਹਾਂ ਵੀ ਉਹਨੇ ਤਿਆਰੀ ਬੜੀ ਕੀਤੀ ਆ, ਤੇ ਕਾਹਦੀ ਤਿਆਰੀ ਕੀਤੀ ਆ?
ਕਿਉਂ, ਕੀ ਹੋਇਆ?
ਉੱਥੇ ਤਾਂ ਕੱਖ ਵੀ ਨਹੀਂ ਗਾੜੀ ਹੈਗਾ।
ਜਿੱਦਣ ਤਿਆਰੀ ਕੀਤੀ ਉਦੋਂ ਤੁਸੀਂ ਗਏ ਨਹੀਂ, ਤੇ ਜੋ ਕੋ ਹੁਣ ਹੈਗਾ ਉਹਨਾਂ ਘਰ ਉਹ ਬਣਾ ਕੇ ਦੇਣਾ ਤੁਹਾਨੂੰ, ਹੋਰ ਕੀ ਬਣਾ ਦਿੰਦੇ ਹੋ?
ਆਹੋ, ਤਿਆਰੀ ਤਾਂ ਉਹਨੇ ਉਦਣ ਹਲਵਾਈ ਡਾਇਆ ਸੀ, ਫੁੱਲ ਵੜੀਆਂ ਇੱਕ ਪਲੇਟ ਵਿੱਚ ਚਾਰ ਕੁ ਰੱਖਤੀਆਂ ਤੇ ਮੱਥਾ ਡੰਮਤਾ ਸਾਡਾ, ਨਾਲ ਘੁੱਟ ਘੁੱਟ ਚਾਹ।
ਤੇ ਜਦੋਂ ਕਿਸੇ ਨੂੰ ਦੱਸਣਾ ਨੀ ਫਿਰ ਇਹੋ ਕੁ ਹੁੰਦਾ ਵਾ।
ਜਿੰਨਾ ਚਾਹ ਪਾਣੀ ਪਿਆਲਣਾ ਹੁੰਦਾ ਵਾ ਨਾ, ਉਹ ਲਾਗੋਂ ਕਿਸੇ ਭੈਣ ਭਰਾ ਨੂੰ ਆਵਾਜ਼ ਮਾਰ ਲੈਂਦੇ ਆ ਤੇ ਚੀਜ਼ ਮੰਗਾ ਲੈਂਦੇ ਅੱਡੇ ਤੋਂ। ਨਾਲੇ ਉਹਨਾਂ ਦੇ ਅੱਡੇ ਤੋਂ ਕਿਹੜੀ ਚੀਜ਼ ਨਹੀਂ ਮਿਲਦੀ?
ਨਾ ਤੁਸੀਂ ਦੱਸ ਕੇ ਗਏ ਜੇ, ਤੇ ਹੁਣ ਭੂਆ ਤੁਹਾਡੇ ਘਰ ਲੋਕਾਂ ਦੇ ਘਰ ਤੁਰੀ ਫਿਰਦੀ ਉੱਥੇ।
ਤੇ ਜਦੋਂ ਕੋਈ ਭੈਣ ਭਰਾ ਆਵੇ ਜਾਣਾ ਵੀ ਪੈਂਦਾ। ਹੁਣ ਤੁਸੀਂ ਘਰ ਨਾ ਹੋ ਤੇ ਇੱਥੇ ਕੋਈ ਆਏ ਤੇ ਮੈਂ ਜਾਣਾ ਹੀ ਆ, ਲਾਗੇ ਗਵਾਂਢ ਕਹਿਣਾ ਹੀ ਆ ਕਿਸੇ ਨੂੰ ਵੀ ਜਾਓ ਅੱਡੇ ਤੋਂ ਚੀਜ਼ ਫੜ ਕੇ ਲਿਆ ਦਿਓ।
ਉਹ ਤੁਸੀਂ ਮਹਾ ਮਹਾ ਤੇ ਗਏ ਸੀ, ਭੂਆ ਦਾ ਰਾਦਾ ਨਾਲ ਲਾਗੇ ਬੈਣੀ ਆ, ਖਾਣਾ ਪੀਣ ਥੋੜੀ ਗਏ ਸੀ ਤੁਸੀਂ।
ਆਹੋ, ਲਾਗੇ ਬਹਿਨੀ ਆ।
ਤੇ ਨਾਲੇ ਮੰਮੀ ਤੁਸੀਂ ਕਿਹੜੇ ਖਾਣ ਦੇ ਭੁੱਖੇ ਸੀ ਉੱਥੇ?
ਕਾਂ ਦੇ ਭੁੱਖਿਆਂ ਦੀ ਗੱਲ ਨਹੀਂ ਹੁੰਦੀ, ਗਿਆਨ ਦਾ ਕਿੰਨਾ ਕੁ ਆਦਰ ਮਾਣ ਕੋਈ ਕਰਦਾ ਇਹ ਹੁੰਦਾ ਵਾ।
ਜਿੱਦਣ ਆਦਰਮਾਨ ਹੋਣਾ ਸੀ ਨਾ, ਉਦਣ ਤੁਸੀਂ ਗਏ ਨਹੀਂ ਸੀ। ਉਦਣ ਤੁਸੀਂ ਕੱਪੜੇ ਪਏ ਪਈ ਵੀ ਮੈਂ ਨਹੀਂ ਜਾਣਾ ਹੁਣ।
ਤੇ ਮੈਂ ਠੀਕ ਨਹੀਂ ਸੀ, ਮੈਂ ਕੀ ਕਰਦੀ?
ਤੇ ਠੀਕ ਹੈ ਨਾ, ਉਦੋਂ ਸਭ ਕੁਝ ਨਾ ਬਣਾਇਆ ਸੀਗਾ।
ਆਪ ਤੇ ਇੱਥੇ ਕਦੀ ਸਪਰਿੰਗ ਰੋਲ ਲੈ ਆਇਆ, ਉਹਨੂੰ ਮੋਟੇ ਜਿਹੇ ਨੂੰ ਲੱਦਦਾ ਹਾਂ ਨਾਲ ਮੋਟਰਸਾਈਕਲ ਤੇ ਅੱਡੇ ਤੇ ਲੈ ਜਾਣਾ ਹਾਂ, ਉਹਨੂੰ ਉੱਥੋਂ ਖਵਾ ਲਿਆਉਣੇ, ਬਾਕੀ ਪੈਕ ਕਰਵਾ ਲਿਆਉਣੇ।
ਤੇ ਆਖਰ ਆ ਗਈ, ਕੀ ਹੋ ਗਿਆ ਜੇ ਛੁੱਟੀਆਂ ਕੱਟਣ ਆਏ ਨਾਨਕੇ ਆਪਣੇ ਤੇ?
ਆਹੋ, ਉਹਨਾਂ ਵਾਰੀ ਆਖਰ ਨਹੀਂ ਆਈ ਤੇ ਸਾਡੇ ਵਾਰੀ ਆਖਰ ਆ ਗਈ ਉੱਥੇ।
ਉਹ ਮੰਮੀ ਕੀ ਹੋ ਗਿਆ ਵਾ, ਤੁਸੀਂ ਮਤਲਬ ਨੂੰ ਗਏ ਸੀ ਉੱਥੇ, ਤੁਸੀਂ ਕਹਿਣਾ ਵੀ ਤੁਹਾਡਾ।
ਜੇ ਰੋਟੀ ਬਣਾਈ ਨਾ, ਉਹ ਬਿਮਾਰਾਂ ਦਾ ਖਾਣਾ ਅੰਤਰੀ, ਮਸਰਾਂ ਦਲਿਆਂ ਦੀ ਦਾਲ ਪਤਲੀ ਜੀ ਬਣਾ ਕੇ ਤੇ ਮੱਥਾ ਡੰਮਦਾ ਸਾਡਾ।
ਤੇ ਉਹ ਛੇਤੀ ਭਾਂਜੀ ਤਾਂ ਬਣਾਈ ਹੋਣੀ ਆ।
ਹਾਂ, ਛੇਤੀ ਬਣ ਗਈ ਤੇ ਨਾ ਖਵਾਉਂਦੀ, ਅਸੀਂ ਏਦਾਂ ਆ ਜਾਣਾ ਸੀ, ਘਰੋਂ ਤੇ ਹੀ ਖਾ ਕੇ ਗਏ ਹਾਂ।
ਉਹ ਕੁਛ ਨਾ ਕੁਛ ਤੁਹਾਨੂੰ ਖਵਾਲਿਆ ਹੀ ਆ ਨਾ, ਕੀ ਹੋ ਗਿਆ ਵਾ?
ਆਉਣ ਲੱਗੇ ਹਜ਼ਾਰ ਰੁਪਈਆ ਵੀ ਖੂਹ 'ਚ ਪਾ ਕੇ ਆਏ। ਉਹ ਹੁਣ ਤੇਰਾ ਘਰ ਦੀ ਕੋਈ ਚੀਜ਼ ਲਿਆਉਂਦੇ ਚਾਰ ਦਿਨ ਲੰਘਣੇ ਸੀ।
ਤੇ ਛੇਆਂ ਕਿੱਲਿਆਂ ਨੇ ਦਵਾਇਆ ਵਾ ਹਜ਼ਾਰ ਰੁਪਈਆ, ਉਦੋਂ ਤੁਸੀਂ ਕਿੱਥੇ ਦੇਣ ਡੇ ਸੀ? ਉਦੋਂ ਤੁਸੀਂ ਜਾਣਾ ਹੀ ਨਹੀਂ ਸੀ।
ਆਹੋ, ਓਦਾਂ ਦਿੰਦੇ ਭਲਾ। ਤੇਰਾ ਪਿਓ ਜਿਹੜਾ ਮੇਰੇ ਤੋਂ ਚੋਰੀ ਦੇ ਦੇ ਕੇ ਆਉਂਦਾ, ਕਿੰਨੇ ਕਿੰਨੇ ਦੇ ਕੇ ਆਉਂਦਾ। ਤੁਹਾਡਾ ਇਰਾਦਾ ਖਰੇ ਸਾਡੀ ਮਾਂ ਨੂੰ ਪਤਾ ਹੀ ਨਹੀਂ, ਸ਼ਦੈਣੀ ਤੁਰੀ ਫਿਰਨ ਡਈ ਆ। ਪਤਾ ਮੈਨੂੰ ਸਾਰਾ ਵਾ, ਸਿਰਫ ਮੈਂ ਕਪੱਤ ਤੋਂ ਡਰਦੀ ਬੋਲਦੀ ਨੀ ਗੀ।
ਉਹ ਧੀਆਂ ਭੈਣਾਂ ਸਾਰੇ ਦਿੰਦੇ ਹੁੰਦੇ ਆ।
ਵੇ ਦਿੰਦੇ ਆ ਦਿਨਾਂ ਵਾਰਾਂ ਤੇ, ਐਦਾਂ ਨਹੀਂ ਵੰਡਦੇ ਫਿਰਦੇ ਲੋਕੀ। ਜਿੰਨੀ ਮਹਿੰਗਾਈ ਆ ਆਪੋ ਆਪਣੇ ਘਰਾਂ ਦੇ ਝੱਟ ਲੰਘਣ ਡਏ ਆ।
ਉਹ ਚੱਲ ਮੰਮੀ, ਜੇ ਕਿਤੇ ਦੋਹੀਂ ਸਾਲੀ ਜਾ ਕੇ ਕਿਤੇ ਦੋ ਹਜ਼ਾਰ ਹਜ਼ਾਰ ਰੁਪਈਆ ਦੇ ਆਈ ਤੇ ਕੀ ਆਖਰ ਆ ਗਈ ਉੱਥੇ?
ਆਹਾ, ਆਖਰ ਆ ਗਈ ਇੱਥੇ। ਉਹਨੇ ਬੜਾ ਚਾਅ ਕੀਤਾ ਨਾ, ਹਜ਼ਾਰ ਦੇ ਆਏ ਆ ਤੇ।
ਚਾਅ ਤੇ ਕੀਤਾ ਹੋਊਗਾ, ਤੁਸੀਂ ਕਿਹੜਾ ਦੱਸਣਾ ਵਾ?
ਆਹੋ, ਫੁੱਲ ਵੜੀਆਂ ਦੱਸਣ ਤਾਂ ਨਹੀਂ ਤੈਨੂੰ, ਹੋਰ ਕੀ ਦੱਸਾਂ?
ਉਹ ਚੱਲ ਕੁਛ ਨੀ ਹੁੰਦਾ, ਜਿੱਦਣ ਉਹਨਾਂ ਸਭ ਕੁਝ ਬਣਾਇਆ ਉਦੋਂ ਤੁਸੀਂ ਗਏ ਨਹੀਂ, ਫਿਰ ਫੁੱਲ ਨਹੀਂ ਖਾਣੇ, ਹੋਰ ਕੀ ਖਾਣੇ ਆ?
ਹਾਂ, ਸਭ ਕੁਝ ਤੇ ਬਹੁਤ ਉਹਨੇ ਬਣਾਇਆ ਸੀ ਸਾਡੇ ਵਾਸਤੇ, ਮੈਨੂੰ ਪਤਾ ਜਿੰਨਾ ਕੁ ਬਣਾਉਂਦੀ ਆ।
ਉਹ ਕੋਈ ਗੱਲ ਨਹੀਂ, ਹੁਣ ਮੇਰੀ ਗੱਲ ਸੁਣੋ, ਗੱਲ ਕੀਤੀ ਛੇਆਂ ਕਿੱਲੇ ਵਾਲੀ ਕਿ ਨਹੀਂ?
ਵੇ ਮੈਂ ਤਾਂ ਘਰੋਂ ਹੀ ਕਿਹਾ ਸੀਗਾ ਵੀ ਮੈਂ ਨਹੀਂ ਗੱਲ ਕਰਨੀ ਕੋਈ ਵੀ, ਤੇਰਾ ਪਿਓ ਗੱਲ ਕਰੇ ਜਾਂ ਨਾ ਕਰੇ। ਇਹਨੇ ਨਹੀਂ ਕੀਤੀ ਕੋਈ ਵੀ ਗੱਲ, ਚੁੱਪ ਕਰਕੇ ਚਾਹ ਪਾਣੀ ਪੀ ਕੇ ਤੇ ਆ ਗਿਆ ਉੱਥੋਂ।
ਚੱਲ ਹੁਣ ਪਹਿਲੀ ਥੋੜੀ ਕਰ ਦੇਣੀ ਸੀ ਨਾਲੇ। ਕੋਈ ਨਹੀਂ, ਇੱਕ ਦੋ ਵਾਰੀ ਹੋਰ ਜਾਓ ਦੋਵੇਂ ਜਣੇ ਤੇ ਫਿਰ ਆਪੇ ਗੱਲ ਹੋ, ਨਾਲੇ ਰੱਖੜੀ ਆ ਚੱਲੀ ਜੇ, ਭੂਆ ਆਉਣ ਵਾਲੀ ਹੋਣੀ ਹੈ, ਤੇ ਰੱਜ ਕੇ ਸੇਵਾ ਕਰਿਓ ਯਾਰ ਕੀ, ਠੀਕ ਹੈ ਨਾ?
ਕੋਈ ਗੱਲ ਨਹੀਂ, ਆਹੋ ਆਉਣ ਵਾਲੀ ਹੈ ਕਿ ਆਹ ਜਿੰਨੀ ਕੁ ਮੇਰੀ ਕੀਤੀ ਮੈਂ ਤਾਂ ਉਨੀ ਕੀ ਕਰੂੰਗੀ, ਰੱਜ ਕੇ ਸੇਵਾ ਕਰਿਓ ਉਹਦੀ।
ਚਲੋ ਕੋਈ ਨਹੀਂ, ਵੇਖ ਲਾਂਗੇ ਉਦੋਂ।
ਉਹ ਤੇ ਬੜੀ ਪਰੋਧਣੀ ਆਉਣੀ ਆ ਨਾ ਵੀ ਉਹਦੇ ਵਾਸਤੇ ਮੈਂ ਗਰਮੀ 'ਚ ਮਰਦੀ ਫਿਰਾਂ, ਪਕੌੜੇ ਕੱਢਦੀ ਫਿਰਾਂ, ਆਪ ਫੁੱਲ ਬੜੀਆਂ ਖਵਾਲਤੀਆਂ।
ਹਾਂ।
ਕੋਈ ਨਹੀਂ, ਜਿੱਥੋਂ ਉਹ ਸੌਦਾ ਲਿਆਉਂਦੀ ਨਾ ਉਸੇ ਦੁਕਾਨ ਤੋਂ ਲਿਆਉਂ ਫੁੱਲ ਬੜੀਆਂ, ਉਹ ਉਹਦੇ ਗਾੜੀ ਰੱਖੂੰ ਵੀ ਆਹ ਲੈ ਜਿਹੜੀਆਂ ਖਵਾਲੀਆਂ ਸੀ ਉਹ ਖਾ ਕੇ ਜਾ। ਐਰਕਾ ਨਾ ਇੱਥੇ ਪਕੌੜਿਆਂ ਦੀ ਤੇ ਸਪਰਿੰਗ ਰੋਲਾਂ ਦੀ ਨਾ ਨਾ ਹੀ ਮੂੰਹ ਸਵਾਰੀ ਵੀ ਉਹ ਮਿਲਣਗੇ ਮੈਨੂੰ। ਤੈਨੂੰ ਵੀ ਮੈਂ ਜਿਹੜਾ ਭੂਏ ਚੜਿਆ ਦੱਸੂਗੀ ਮਤ ਨਾ, ਜਿਹੜਾ ਮੋਟਰਸਾਈਕਲ ਫੜਦਾ ਤੇ ਅੱਡੇ ਨੂੰ ਤੁਰ ਪੈਣਾ, ਤੈਨੂੰ ਮੈਂ ਤੋਰੂੰਗੀ ਐਰਕਾ।
ਆ ਡੈਡੀ, ਮੰਮੀ ਦਾ ਹਾਲ ਵੇਖ ਲਓ ਤੁਸੀਂ।
ਹੁਣ ਕੀ ਆ ਪੁੱਤ?
ਅੱਗੇ ਭੂਆ ਕੋ ਜਾਂਦੇ ਨਹੀਂ, ਜੇ ਚੱਲ ਗਏ ਤੇ ਵੀਹ ਵੀਹ ਗੱਲਾਂ ਕਰਦੇ ਹੁਣ।
ਕੀ ਕਹਿੰਦੀ ਆ?
ਕਹਿੰਦੀ ਮੈਨੂੰ ਕੋ ਖਾਣ ਦਿੱਤਾ ਤੇ ਫੁੱਲ ਬੜੇ ਮੇਰੇ ਮੱਥੇ ਮਾਰਤੀਆਂ ਵਾ, ਬਿਮਾਰਾਂ ਵਾਲੀ ਦਾਲ ਮੇਰੇ ਸਿਰ 'ਚ ਮਾਰੀ, ਇਉਂ ਕੀਤਾ ਜਿਉਂ ਕੀਤਾ ਵਾ।
ਮੇਰੀ ਗੱਲ ਸੁਣ ਪੁੱਤ, ਜਿੱਦਣ ਅਸੀਂ ਉਹਨੇ ਸਾਨੂੰ ਫੋਨ ਕੀਤਾ ਵੀ ਤੁਸੀਂ ਆਉਣਾ ਵਾ,
ਆਹੋ।
ਇਹਨਾਂ ਦੇਤਾ ਜਵਾਬ।
ਸਹੀ ਗੱਲ ਆ।
ਇਹ ਕਹਿੰਦੀ ਮੈਂ ਜਾਣਾ ਹੀ ਨਹੀਂ ਉੱਥੇ, ਤੇ ਉਹ ਵਿਚਾਰੀ ਬਣਾ ਕੇ ਬੈਠੀ ਰਹੀ।
ਆਹੋ।
ਠੀਕ ਹੈ ਕਿ ਨਹੀਂ?
ਸਹੀ ਗੱਲ ਆ।
ਤੇ ਜੇ ਅਸੀਂ ਹੁਣ ਗਏ ਆ ਤੇ ਅਸੀਂ ਉਹਨੂੰ ਫੋਨ ਹੀ ਨਹੀਂ ਕੀਤਾ, ਤੇ ਉਹਨੇ ਕੀ ਬਣਾਉਣਾ ਸੀ ਇਹਦੇ ਲਈ?
ਆਹੋ। ਮੈਂ ਉਹੀ ਤੇ ਸਮਝਾਉਣ ਡਿਆ ਸੀ, ਮੈਂ ਜਦੋਂ ਸਭ ਕੁਝ ਬਣਾਇਆ ਸੀਗਾ ਉਦਣ ਉਦਣ ਮੈਂ ਕਿਹਾ ਤੁਸੀਂ ਕੱਪੜੇ ਪਾਏ ਪਾਏ ਵੀ ਨਹੀਂ ਜਾਣਾ, ਤੇ ਮੈਂ ਕਿਹਾ
ਉਦਣ ਗਏ ਨਹੀਂ, ਮੇਰੇ ਪਏ ਲਵਾ ਤੇ ਮੈਨੂੰ ਕਹਿੰਦੀ ਵੀ ਨਹੀਂ ਜਾਣਾ।
ਆਹੋ, ਤੇ ਮੈਂ ਕਿਹਾ ਉਦੋਂ ਸਭ ਕੁਝ ਬਣਾਇਆ ਸੀਗਾ, ਤੇ ਮੈਂ ਹੁਣ ਉਹਨਾਂ ਸੁੱਟਣਾ ਥੋੜੀ ਕਿਤੇ, ਖਾ ਲਿਆ ਉਹ ਅਗਲਿਆਂ ਨੇ।
ਉਹ ਚੱਲ ਨਾ ਵੀ ਖਾਧਾ ਗਿਆ, ਉਹ ਆਂਢ ਗੁਆਂਢ ਦੇਤਾ ਹੋਊਗਾ, ਹੁਣ ਉਹ ਸੁੱਟਣਾ ਥੋੜਾ ਸੀ ਉਹਨਾਂ ਨੇ।
ਆਹੋ। ਆਹੋ, ਤੇ ਮੈਂ ਹੁਣ ਨਹੀਂ, ਹੁਣ ਤੇ ਅਗਲੇ ਦਿਨ ਤੇ ਹੀ ਜਾਣਾ ਸੀਗਾ, ਤੇ ਹੁਣ ਉਹ ਪ੍ਰੋਗਰਾਮ ਥੋੜੀ ਬਣਦਾ ਨਾ ਉਹਦੀ ਦੱਸਿਆ ਉਹਨਾਂ ਨੂੰ, ਤੇ ਫਿਰ ਫੁੱਲ ਬੜੀਆਂ ਖਾਣੀਆਂ ਸੀਗੀਆਂ।
ਜੇ ਪਤਾ ਗੱਲ ਕੀ ਆ, ਇਹ ਰੌਲਾ ਪਾਉਣੋਂ ਉੱਥੋਂ ਵੀ ਨਹੀਂ ਹਟਦੀ।
ਅੱਛਾ।
ਆ ਵੇਖ ਲੈ ਆਪਣੀ ਭੈਣ ਦੇ ਕੰਮ ਆਉਂ ਆ ਫਲਾਣ ਵਾ।
ਇਹ ਜਿੰਨੇ ਕੁ ਜੋਗੇ ਹੈਗੇ ਆ ਉਹਨੇ ਕੁ ਉਹਨਾਂ ਮਾਨ ਤਾਨ ਕਰਤਾ ਹੋਊਗਾ, ਹੈਂ ਹੋਰ ਉਹ ਕੀ ਕਰਦੇ ਵਿਚਾਰੇ।
ਉਹ ਨਹੀਂ ਪੁੱਤ, ਜੇ ਅਸੀਂ ਫੋਨ ਕਰਕੇ ਜਾਂਦੇ ਨਾ ਤੇ ਉਹਨੇ ਵਿਚਾਰੀ ਨੇ ਸਾਰਾ ਹੀ ਪ੍ਰੋਗਰਾਮ ਕਰਨਾ ਸੀ।
ਆਹੋ। ਸਾਰਾ ਕਰ ਦੇਣਾ, ਸਹੀ ਗੱਲ ਵਾ।
ਠੀਕ ਹੈ ਕਿ ਨਹੀਂ? ਹੁਣ ਕਿਸੇ ਵੇਲੇ ਪੁੱਤ ਚੀਜ਼ ਘਰ ਹੁੰਦੀ ਹੈ ਤੇ ਕਿਸੇ ਵੇਲੇ ਹੁੰਦੀ ਨਹੀਂ ਆ।
ਹੂੰ। ਨਹੀਂ ਹੁੰਦੀ।
ਹੈਂ, ਕੀ ਪਤਾ ਹੁਣ ਚੱਲ ਵੇਸਣ ਹੈਗਾ ਕਿ ਹੈ ਨਹੀਂ, ਤੇ ਉਹਨੇ ਵਿਚਾਰੀ ਨੇ ਫੁੱਲ ਫੋੜੀਆਂ ਕੱਢੀਆਂ ਤੇ ਗਾੜੀ ਰੱਖਤੀਆਂ।
ਉਹੀ ਤੇ ਗੱਲ ਵਾ। ਆਹੋ। ਸਹੀ ਗੱਲ ਵਾ, ਜਿੰਨੇ ਕੁ ਜ਼ੋਰ ਲੱਗਾ ਉਹਨਾਂ ਕੁ ਲਾਤਾ।
ਠੀਕ ਹੈ ਕਿ ਨਹੀਂ?
ਆਹੋ।
ਹੁਣ ਯਕਦਮ ਐਡੀ ਛੇਤੀ ਸਬਜ਼ੀ ਕਿਹੜੀ ਬਣਨੀ ਸੀ? ਚੱਲ ਉਹਨੇ ਮਸਰਾਂ ਦੀ ਇੱਕ ਸੀੜੀ ਜੀ ਮਰਵਾ ਕੇ ਤੇ ਚੱਲ ਗਾੜੀ ਰੱਖਤੀ, ਦਾਲ ਦੇ ਨਾਲ ਹੈਗਾ ਦਹੀਂ ਦੁਹੀਂ ਸੀ, ਛੇਤੀ ਬਣ ਜਾਣਾ ਸੀ।
ਆਹੋ, ਵੀ ਛੇਤੀ ਬਣ ਜੂਗੀ ਤੇ ਖਾ ਲਾਂਗੇ।
ਤੇ ਜੇ ਉਹ ਨਾ ਖਵਾਦੀ ਤੇ ਤਾਂ ਵੀ ਇਹਨੇ ਗੱਲਾਂ ਕਰਨੀਆਂ ਸੀ।
ਤਾਂ ਵੀ ਮਿਹਣੇ ਮਾਰਨੇ ਸੀ। ਤੇ ਮੰਮੀ ਕਿਹੜੀ ਪਤਾ ਦਿਲੋਂ ਖੁਸ਼ ਹੋਈ ਗਈ ਆ, ਛੇਆਂ ਕਿੱਲਿਆਂ ਨੂੰ ਗਈ ਉੱਥੇ।
ਉਹ ਇਹ ਗੱਲ ਦਾ ਤੇ ਮੈਨੂੰ ਵੀ ਪਤਾ ਵਾ, ਪਰ ਇਹ ਰੌਲਾ ਪਾਉਣੋਂ ਨਹੀਂ ਹਟੀ ਇਹ।
ਆਹੋ। ਤੇ ਫਿਰ ਮੰਮੀ ਕਹਿੰਦੀ ਇਹ ਹਜ਼ਾਰ ਰੁਪਈਆ ਦੇ ਆਏ ਆ, ਉਹ ਖੂਹ ਖਾਤੇ ਪੈ ਗਿਆ ਵਾ, ਨਾ ਕੋ ਉੱਥੇ ਖਵਾਲਿਆ ਸਾਨੂੰ ਨਾ ਗੱਲ ਨਾ ਬਾਤ। ਉਹ ਮੈਂ ਕਿਹਾ ਤੁਸੀਂ ਕਿਹੜਾ ਵੀ ਉੱਥੇ ਬਹੁਤ ਦਿਲੋਂ ਪਿਆਰ ਤੁਹਾਡਾ ਤਾਂ ਗਏ ਸੀ, ਤੁਸੀਂ ਛੇਆਂ ਕਿੱਲਿਆਂ ਨੂੰ ਗਏ ਸੀ ਉੱਥੇ।
ਚੱਲ ਜੇ ਦੋਵਾਂ ਸਾਲਾਂ ਬਾਅਦ ਗਈ ਹੈ ਤੇ ਰੁਪਈਆ ਹਜ਼ਾਰ ਦੇ ਆਈ ਹੈ ਤੇ ਆਖਰ ਆ ਗਈ ਹੈ।
ਆਹੋ, ਮੈਂ ਕਿਹਾ ਅਗਲੇ ਪਤਾ ਕਿੰਨੇ ਖੁਸ਼ ਹੋਏ ਹੋਣੇ ਆਪਣੇ ਘਰ।
ਆ ਉਹ ਫੁੱਲੀ ਨਹੀਂ ਸਮਾਉਣ ਡਈ ਵਿਚਾਰੀ ਨੇ ਇੰਨੀ ਇੱਜ਼ਤ ਕੀਤੀ ਵੀ ਕੋਈ ਗੱਲ ਨਹੀਂ ਕਰਨ ਵਾਲੀ।
ਆਹੋ। ਸਹੀ ਗੱਲ ਵਾ।
ਹੋਰ ਇਹਦੇ ਲਈ ਕੀ ਬਣਾਉਂਦੀ ਉਹ?
ਆਹੋ।
ਉਹ ਇਹ ਨਹੀਂ ਸਮਝ ਸਕਦੇ ਯਾਰ, ਇਹਦਾ ਐਵੇਂ ਪੱਥਰ ਦੇ ਪਾਣੀ ਪਾਉਣ ਵਾਲੀ ਗੱਲ ਹੀ ਇਹ ਤੇ ਮੈਂ ਸਿਰ ਮਾਰ ਮਾਰ ਕੇ ਵੇਖ ਲਿਆ ਮੱਥਾ ਇਹਦੇ ਨਾਲ।
ਤੇ ਮੈਂ ਨਾ ਇੱਕ ਗੱਲ ਹੋਰ ਵੀ ਕੀਤੀ, ਮੈਂ ਰੱਖੜੀ ਆਉਣ ਡਈ ਆ ਤੇ ਕੀ ਪ੍ਰੋਗਰਾਮ ਕਰਨਾ?
ਹੂੰ।
ਤੇ ਮੰਮੀ ਕਹਿੰਦੀ ਜਿੱਦਾਂ ਦਾ ਉਹਨੇ ਕੀਤਾ ਉਦਾਂ ਦਾ ਮੈਂ ਕਰ ਦੂੰ, ਫੁੱਲ ਬਣੀ ਖਵਾ ਲੈਣੀਆਂ ਮੈਂ ਤੇ।
ਗੱਲ ਵਾ ਪੁੱਤ ਏਦਾਂ, ਚੱਲ ਉਹਦਾ ਤੇ ਮਾਤੜ ਹੈਗੇ ਵਿਚਾਰੇ, ਜਿੰਨੇ ਜੋਗੇ ਹੈਗੇ ਉਹਨਾਂ ਕੀਤਾ, ਤੇ ਸਾਡੇ ਘਰ ਤੇ ਮਹਾਰਾਜ ਨੇ ਸਭ ਕੁਝ ਦਿੱਤਾ ਹੈਂ।
ਆਹੋ, ਸਹੀ ਗੱਲ ਵਾ, ਉਹੀ ਤੇ ਗੱਲ ਵਾ ਨਾ।
ਮੈਂ ਤੇ ਕਹਿੰਦਾ ਫਿਰ ਵੀ ਉਹਦੀ ਬੜੀ ਬਹਾਦਰੀ ਆ, ਉਹਨੇ ਵਿਚਾਰੀ ਨੇ ਏਸੀ ਏਸੀ ਲਾ ਲਿਆ ਸਭ ਕੁਝ।
ਅੱਛਾ ਅੱਛਾ, ਏਸੀ ਏਸੀ ਲਵਾ ਲਿਆ ਵਾ।
ਹਾਂ, ਉੱਥੇ ਬਿਠਾ ਲਿਆ ਠੰਡੇ ਥਾਂ ਇਹਨੂੰ।
ਤੇ ਫਿਰ ਵੀ ਮੰਮੀ ਗੱਲਾਂ ਕਰਨ ਡਈ, ਫਿਰ ਤੇ ਬੜੀ ਮਾੜੀ ਗੱਲ ਵਾ।
ਗੱਲਾਂ ਕਰਨ ਫਿਰ ਆਦਤ ਬਣ ਗਈ ਇਹਦੀ, ਹੁਣ ਦੱਸ ਮੈਂ ਕੀ ਕਰ ਸਕਦਾ ਵਾਂ।
ਤੇ ਮੰਮੀ ਨੂੰ ਤੁਸੀਂ ਸਮਝਾਇਓ ਇੱਕ ਵਾਰੀ ਵੀ ਰੱਖੜੀ ਆਉਣ ਵਾਲੀ ਤੇ ਹੁਣ ਕੋਈ ਪਵਾੜਾ ਨਾ ਪਾ ਦੀ।
ਨਹੀਂ ਮੇਰੇ ਸਮ ਮੈਂ ਤਾਂ ਬੜਾ ਸਮਝਾ ਕੇ ਵੇਖਿਆ ਵੀ ਮੇਰੀ ਸਮਝ ਤੋਂ ਬਾਹਰ ਆ ਕੰਮ।
ਚਲੋ ਫਿਰ ਵੀ ਇੱਕ ਵਾਰੀ ਤੁਸੀਂ ਕਿਹਾ, ਇੱਕ ਵਾਰੀ ਮੈਂ ਵੀ ਸਮਝਾ ਦੂੰਗਾ। ਹੁਣ
ਅਜੇ ਤੇਰਾ ਤੇਰਾ ਭਾਵੇਂ ਆਖਾ ਮੰਨ ਲੈ ਤੇ ਮੰਨ ਲੈ, ਤੇ ਪਰ ਮੇਰੇ ਆਖੇ ਲੱਗਣੇ ਨੂੰ ਹਟ ਗਈ ਉਹ।
ਉਹ ਚੱਲ ਇੱਕ ਵਾਰੀ ਤੁਸੀਂ ਗੱਲ ਕਰ ਲਿਓ, ਜੇ ਨਹੀਂ ਕੋਈ ਗੱਲ ਤੇ ਫਿਰ।
ਚੱਲ ਜੇ ਤੂੰ ਕਹਿਣਾ ਤੇ ਕਰੇ ਫੇਰ ਸਮਝਾਉਂਗਾ ਵੀ ਚੱਲ ਜੇ ਆਉ- ਆਉਣਾ ਵਾ ਭੈਣ ਨੇ ਕੋਈ ਹੁਣ ਗੱਲਬਾਤ ਨਾ ਕਰੀ ਕਿ ਨਹੀਂ।
ਆਹੋ ਆਹੋ ਆਹੋ, ਸਹੀ ਗੱਲ ਵਾ।
ਆਹੋ, ਉਦੋਂ ਤੇ ਉਹਨੂੰ ਕਹਿ ਕੇ ਆਈ ਸੀ ਵੀ ਭੈਣ ਜੀ ਆਇਓ ਤੁਸੀਂ।
ਠੀਕ ਠੀਕ ਆ।
ਆਹ
ਉਹ ਤੋਂ ਤੋਂ ਕਿਹਾ ਹੋਣਾ ਵਾ।
ਚਲੋ ਜਿੱਦਾਂ ਮਰਜ਼ੀ ਕਿਹਾ ਵਾ, ਹੁਣ ਉਤੋਂ ਕਿਹਾ ਜਾਂ ਵਿੱਚੋਂ ਕਿਹਾ, ਮਹਾਰਾਜ ਜਾਣਦਾ ਹੀ ਉਹ। ਉਦਾਂ ਤੇ ਬੜੀ ਖੁਸ਼ੀ, ਨਹੀਂ ਕੋਈ ਗੱਲ ਨਹੀਂ, ਆਇਓ ਆਇਓ ਤੁਸੀਂ, ਇੱਦਾਂ ਕਰੀ ਜਾਂਦੀ ਸੀ ਇਹ।
ਅੱਛਾ।
ਤੇ ਘਰ ਆਣ ਕੇ ਫੇਰ ਉਹ ਹਾਲ ਆ।
ਹੂੰ ਹੂੰ। ਚਲੋ ਕੋਈ ਗੱਲ ਨਹੀਂ, ਮੈਂ ਵੇਖਦਾ ਬਾਹਰ ਦਾ ਕੰਮ ਕਰ ਤੇ ਤੁਸੀਂ ਮੰਮੀ ਨਾਲ ਗੱਲ ਕਰ ਲਿਓ ਹੈਂ ਇੱਕ ਵਾਰੀ।
ਚੱਲ ਕੋਈ ਨਾ, ਮੈਨੂੰ ਸਮਝਾਉਣਾ ਵਾ।
ਆਹ ਤੇ ਫਿਰ ਮੈਨੂੰ ਦੱਸਿਓ ਕੀ ਕਹਿੰਦੇ ਆ।
ਆਹ ਚੰਗਾ।
ਹਾਂ ਠੀਕ ਜੀ।
ਸਮਝਾਉਣਾ ਉਹਨੂੰ ਮੈਂ ਕੀ ਐ ਸੈਸ, ਮੈਂ ਤੇ ਇੱਕ ਵਾਰੀ ਖਰੇ ਲੱਖਾਂ ਵਾਰੀ ਸਮਝਾ ਛੱਡਿਆ ਵਾ ਵੀ ਉਹ ਭੈਣ ਵਾ ਸਾਡੀ ਤੇ ਚੱਲ ਆਖੇ ਲੱਗ ਜਾ, ਨਾ ਇੱਦਾਂ ਕਰਿਆ ਕਰ, ਪਰ ਇਹ ਹਟਦੀ ਨਹੀਂ, ਹਟਦੀ ਨਹੀਂ ਆ। ਜੇ ਕਹਿੰਦਾ ਵਾ ਤੇ ਭਰਾ ਇੱਕ ਵਾਰੀ ਫੇਰ ਮੈਂ ਸਮਝਾਉਣਾ ਉਹਨੂੰ, ਫੇਰ ਕੀ ਹੈ।
ਵੇਖ ਲੈ ਇਹਦੇ ਕੰਮ। ਜੇ ਇਹਨੂੰ ਮੈਂ ਦੱਸਤਾ ਨਾ ਵੀ ਭੂਆ ਤੇਰੀ ਨੇ ਇਦਾਂ ਕੀਤਾ ਵਾ, ਉਸੇ ਵੇਲੇ ਚੁੱਕ ਉਧਰੋਂ ਗੱਲ ਤੇ ਪਿਓ ਦੇ ਕੰਨਾਂ ਦੇ ਵਿੱਚ ਪਾਉਣ ਡਿਆ ਵਾ। ਮੰਮੀ ਤੇ ਇਦਾਂ ਆਂਦੀ ਸੀ, ਮੰਮੀ ਤੇ ਇਦਾਂ ਕਹਿੰਦੀ ਸੀ। ਇਹ ਮੰਮੀ ਹੁਣ ਕਹਿਣ ਡਈ ਆ, ਉਹ ਆਈ ਤੇ ਮੈਂ ਵੀ ਫੁੱਲ ਵੜੀਆਂ ਖਵਾ ਲੈਣੀਆਂ, ਤੇ ਹੋਰ ਮੈਂ ਪਨੀਰ ਵਾਲੇ ਪਕੌੜੇ ਖਵਾ ਲੈਣੇ ਆ, ਫੁੱਲ ਵੜੀਆਂ ਹੀ ਖਵਾ ਲੈਣੀਆਂ ਜਦੋਂ ਮੈਂ ਫੁੱਲ ਵੜੀਆਂ ਖਾ ਕੇ ਆਈ ਆ। ਤੇ ਇਹਨਾਂ ਵਾਲੀ ਤੋਂ ਹੀ ਹੱਦ ਹੋਈ ਆ। ਜੇ ਉਹਨੂੰ ਮਾੜਾ ਜਿਹਾ ਕਿਹਾ ਵੀ ਆਈ ਭੈਣ ਜੀ ਪਿੰਡ ਨੂੰ, ਹੁਣ ਉਹਦੇ ਕੰਮ ਵੇਖੀ, ਪਾਉਣੇ ਆ ਬੈਗ 'ਚ ਲੀੜੇ ਤੇ ਐਨੂੰ ਤੁਰ ਪੈਣਾ ਵਾ। ਉਹਨੂੰ ਤਾਂ ਅੱਗੇ ਮੌਕਾ ਚਾਹੀਦਾ ਵੀ ਮੈਨੂੰ ਮਾੜਾ ਜਿਹਾ ਕਵੇ ਸਹੀ ਕੋਈ ਵੀ ਆ ਜੀ ਉਧਰ ਨੂੰ। ਉਹ ਗਈ ਸੀ ਇੱਥੋਂ ਵਾਵਾ ਮੂੰਹ ਵੱਟ ਕੇ, ਤੇ ਜੇ ਨਾ ਜਾਂਦੇ ਤਾਂ ਉਹਨੇ ਆਉਣਾ ਹੀ ਨਹੀਂ ਸੀ। ਹੁਣ ਮੈਨੂੰ ਲੈ ਗਏ ਆ, ਮੈਨੂੰ ਜਾਣਾ ਪਿਆ ਵਾ, ਤੇ ਹੁਣ ਕਹਿ ਆ ਭੈਣ ਆਵੀਂ।
ਉਹੋ ਜੀ ਭੈਣ ਵਾ, ਨਾਲ ਮੁੰਡੇ ਨੂੰ ਤਿਆਰ ਕਰ ਲੈਣਾ ਵਾ ਤੇ ਚੱਲ ਚਾਰ ਦਿਨ ਫੇਰ ਬੰਨੇ ਫੇਰ ਲੱਭੂ ਇੱਥੇ ਵੀ ਚੰਗਾ ਚੋਖਾ ਬਣੇ। ਇੰਨੀ ਗਰਮੀ ਆ, ਮੈਂ ਵੀ ਚੰਗਾ ਚੋਖਾ ਜੋ ਤੂੰ ਖਵਾ ਲਿਆ ਨਾ ਉਹੋ ਹੀ ਖਵਾ ਲੂੰ। ਇਹਨਾਂ ਪਿਓ ਪੁੱਤਾਂ ਦੀ ਕਿਹੜੀ ਗੱਲ ਵਾ, ਆਪ ਤੇ ਏਸੀ ਲਾ ਕੇ ਬਹਿ ਜਾਣਾ ਦੋਵਾਂ ਜਾਣਿਆਂ ਨੇ ਅੰਦਰ, ਨਾਲ ਬਾਹਰ ਲੈਣਾ ਉਹਨੂੰ ਤੇ ਮੈਨੂੰ ਫਾਇਲ ਲਾ ਦੇਣਾ ਰਸੋਈ 'ਚ, ਰਮਨ ਆ ਬਣਾ ਲਿਆ ਤੇ ਰਮਨ ਆ ਬਣਾ ਲਿਆ। ਰਮਨ ਨੂੰ ਗਰਮੀ ਨਹੀਂ ਲੱਗਦੀ, ਤੁਹਾਨੂੰ ਜ਼ਿਆਦਾ ਲੱਗਦੀ ਆ। ਕੋਈ ਗੱਲ ਨਹੀਂ, ਐਰਕਾ ਜਿੱਦਾਂ ਆਊਗੀ ਨਾ ਉਦਾਂ ਹੀ ਜਾਊਗੀ।